ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਓ, 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp ਦੇ ਨੰਬਰ ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, ਅੱਜ ਲੈ ਕੇ ਆ ਜੀ ਤਵੀਆਂ ਦੇ ਦੋ ਸੈੱਟ ਵਿਕਾਊ ਆ। ਦੋਨੋਂ ਹੀ 16 16 ਤਵੀਆਂ ਆ, ਬਹੁਤ ਵਧੀਆ ਚਾਲੂ ਹਾਲਾਤ ਆ। ਡਿਮਾਂਡ ਇਹਦੀ ਵੀਰ ਫੋਨ ਤੇ ਗੱਲ ਕਰ ਲਿਓ। ਏਰੀਆ ਆ ਗੋਪਾਲੋਂ ਕੋਟਲਾ, ਅਨੰਦਪੁਰ ਕਲੌੜ ਦੇ ਕੋਲ। ਸੰਪਰਕ ਕਰੋ, ਵੀਰ ਦਾ ਨੰਬਰ ਆ 8360902943, 8360902943।